ਜੈਕਾਰਾ ਪੀਰ ਮਹਾਰਾਜ ਜੀ ਦਾ, ਬੋਲ ਸੱਚੇ ਦਰਬਾਰ ਕੀ, ਦਰਬਾਰ ਕੀ। ਜਿੰਨੀ ਸੰਗਤ ਬੈਠੀ ਉਨੀ ਆਵਾਜ਼ ਆਈ ਨਹੀਂ ਵੈਸੇ। ਜੈਕਾਰਾ ਪੀਰ ਮਹਾਰਾਜ ਜੀ ਦਾ, ਬੋਲ ਸੱਚੇ ਦਰਬਾਰ ਕੀ। ਕੀ ਬਾਤ ਹੈ। ਮੇਰੇ ਭਰਾ ਸੂਫੀ ਅਲੀ ਨੇ ਬਹੁਤ ਸੋਹਣਾ ਰੰਗ ਬੰਨਿਆ ਹੋਇਆ ਸੀਗਾ, ਸੋ ਇਹਨਾਂ ਦਾ ਧੰਨਵਾਦ ਕਰਦੇ ਹਾਂ। ਸੈਫ ਅਲੀ, ਸੌਰੀ। ਰੰਗ ਬਰਸੇ। ਲਓ ਜੀ, ਸਾਰਿਆਂ ਨੇ ਨੱਚ ਕੇ ਹਾਜ਼ਰੀ ਲਵਾਉਣੀ ਹੈ, ਖੜੇ ਹੋ ਜਾਓ ਇੱਕ ਵਾਰ, ਆਪਾਂ ਰੰਗ ਬਰਸਾਉਣਾ ਪੀਰ ਦੇ ਦਰਬਾਰ ਤੇ। ਆ ਜਾਓ, ਆ ਜਾਓ, ਇੱਕ ਵਾਰ ਨੱਚ ਕੇ ਆ ਜਾਓ, ਆ ਜਾਓ, ਆ ਜਾਓ, ਹੋ ਜਾਓ, ਖੜੇ ਹੋ ਜਾਓ। ਰੰਗ ਬਰਸੇ, ਰੰਗ ਬਰਸੇ ਦਰਬਾਰ ਪੀਰਾ ਜੀ ਤੇਰੇ ਰੰਗ ਬਰਸੇ, ਰੰਗ ਬਰਸੇ, ਰੰਗ ਬਰਸੇ ਦਰਬਾਰ ਪੀਰਾ ਜੀ ਤੇਰੇ ਰੰਗ ਬਰਸੇ।
ਰੰਗ ਬਰਸੇ ਦਰਬਾਰ ਦਾਤਾ ਜੀ ਤੇਰੇ ਰੰਗ ਬਰਸੇ।
ਰੰਗ ਬਰਸੇ, ਰੰਗ ਬਰਸੇ ਦਰਬਾਰ ਪੀਰਾ ਜੀ ਤੇਰੇ ਰੰਗ ਬਰਸੇ, ਰੰਗ ਬਰਸੇ, ਰੰਗ ਬਰਸੇ ਦਰਬਾਰ ਪੀਰਾ ਜੀ ਤੇਰੇ ਰੰਗ ਬਰਸੇ।
ਰੰਗ ਬਰਸੇ ਦਰਬਾਰ ਦਾਤਾ ਜੀ ਤੇਰੇ ਰੰਗ ਬਰਸੇ।
ਰੰਗ ਬਰਸੇ, ਰੰਗ ਬਰਸੇ ਦਰਬਾਰ ਪੀਰਾ ਜੀ ਤੇਰੇ ਰੰਗ ਬਰਸੇ, ਰੰਗ ਬਰਸੇ, ਰੰਗ ਬਰਸੇ ਦਰਬਾਰ ਪੀਰਾ ਜੀ ਤੇਰੇ ਰੰਗ ਬਰਸੇ।
ਰੰਗ ਬਰਸੇ ਦਰਬਾਰ ਮਈਆ ਜੀ ਤੇਰੇ ਰੰਗ।
ਉੱਚਿਆਂ ਪਹਾੜਾਂ ਵਿੱਚ ਠੰਡੀਆਂ ਹਵਾਵਾਂ,
ਪਹਾੜਾਂ ਵਿੱਚ ਠੰਡੀਆਂ ਹਵਾਵਾਂ,
ਉੱਚਿਆਂ ਪਹਾੜਾਂ ਵਿੱਚ ਠੰਡੀਆਂ ਹਵਾਵਾਂ,
ਪਹਾੜਾਂ ਵਿੱਚ ਠੰਡੀਆਂ ਹਵਾਵਾਂ,
ਸਵਰਗਾਂ ਨੂੰ ਜਾਂਦੀਆਂ ਨੇ ਮੰਦਰਾਂ ਚੋਂ ਰਾਵਾਂ। ਕੱਟਦਾ ਕਲੇਸ਼ ਹਜ਼ਾਰ ਪੀਰਾ ਜੀ ਤੇਰੇ ਰੰਗ ਬਰਸੇ, ਰੰਗ ਬਰਸੇ, ਰੰਗ ਬਰਸੇ ਦਰਬਾਰ ਪੀਰਾ ਜੀ ਤੇਰੇ ਰੰਗ ਬਰਸੇ, ਰੰਗ ਬਰਸੇ, ਰੰਗ ਬਰਸੇ ਦਰਬਾਰ ਪੀਰਾ ਜੀ ਤੇਰੇ ਰੰਗ ਬਰਸੇ। ਉੱਚਿਆਂ ਪਹਾੜਾਂ ਵਿੱਚ ਭਗਤਾਂ ਦੀ ਟੋਲੀ,
ਭਗਤਾਂ ਦੀ ਟੋਲੀ, ਭਗਤਾਂ ਦੀ ਟੋਲੀ,
ਰਹਿਮਤਾਂ ਦੇ ਬੈਠਾ ਏ ਦਵਾਰੇ ਦਾਤਾ ਖੋਲੀ,
ਰਹਿਮਤਾਂ ਦੇ ਬੈਠਾ ਆ ਦਵਾਰ ਦਾਤਾ ਖੋਲੀ।
ਮੰਗੇ ਤਾਂ ਵੇਖ ਇੱਕ ਵਾਰ ਪੀਰਾ ਜੀ ਤੇਰੇ ਰੰਗ ਬਰਸੇ, ਰੰਗ ਬਰਸੇ, ਰੰਗ ਬਰਸੇ ਦਰਬਾਰ ਪੀਰਾ ਜੀ ਤੇਰੇ ਰੰਗ ਬਰਸੇ, ਰੰਗ ਬਰਸੇ, ਰੰਗ ਬਰਸੇ ਦਰਬਾਰ ਪੀਰਾ ਜੀ ਤੇਰੇ ਰੰਗ ਬਰਸੇ।
ਉੱਚਿਆਂ ਪਹਾੜਾਂ ਵਿੱਚ ਫੁੱਲ ਰੰਗ ਰੰਗ ਦੇ,
ਰੰਗ ਰੰਗ ਦੇ ਫੁੱਲ ਰੰਗ ਰੰਗ ਦੇ,
ਉੱਚਿਆਂ ਪਹਾੜਾਂ ਵਿੱਚ ਫੁੱਲ ਰੰਗ ਰੰਗ ਦੇ,
ਫੁੱਲ ਰੰਗ ਰੰਗ ਦੇ ਫੁੱਲ ਰੰਗ ਰੰਗ।
ਦੇਣ ਵਾਲਾ ਇੱਕ ਏ ਤੇ ਲੱਖਾਂ ਲੋਕੀ ਮੰਗਦੇ,
ਲੱਖਾਂ ਲੋਕੀ ਮੰਗਦੇ, ਲੱਖਾਂ ਲੋਕੀ ਮੰਗਦੇ,
ਦੇਣ ਵਾਲਾ ਇੱਕ ਏ ਤੇ ਲੱਖਾਂ ਲੋਕੀ ਮੰਗਦੇ,
ਲੱਖਾਂ ਲੋਕੀ ਮੰਗਦੇ, ਲੱਖਾਂ ਲੋਕੀ ਮੰਗਦੇ।
ਮੰਗੇ ਤਾਂ ਵੇਖ ਇੱਕ ਵਾਰ ਪੀਰਾ ਜੀ ਤੇਰੇ ਰੰਗ ਵਰਸੇ, ਰੰਗ ਵਰਸੇ, ਰੰਗ ਵਰਸੇ ਦਰਬਾਰ ਪੀਰਾ ਜੀ ਤੇਰੇ ਰੰਗ ਵਰਸੇ, ਰੰਗ ਵਰਸੇ, ਰੰਗ ਵਰਸੇ ਦਰਬਾਰ ਪੀਰਾ ਜੀ ਤੇਰੇ ਰੰਗ ਵਰਸੇ, ਰੰਗ ਵਰਸੇ, ਰੰਗ ਵਰਸੇ ਦਰਬਾਰ ਪੀਰਾ ਜੀ ਤੇਰੇ ਰੰਗ ਵਰਸੇ, ਰੰਗ ਵਰਸੇ, ਰੰਗ ਵਰਸੇ ਦਰਬਾਰ ਪੀਰਾ ਜੀ ਤੇਰੇ ਰੰਗ ਵਰਸੇ। ਸੋ ਮੇਰੇ ਭਰਾ ਦੀ ਫਰਮਾਇਸ਼ ਤੇ ਕਹਿੰਦਾ ਇੱਕ ਧੀਆਂ ਵਾਲਾ ਵੀ ਸੁਣਾ ਕੇ ਜਾਈਂ ਜ਼ਰੂਰ। ਹਰੇਕ ਸਟੇਜ ਤੇ ਸੁਣਦਾ ਮੇਰਾ ਭਰਾ। ਹੱਕ ਪੰਜਾਬ ਦਾ ਟੀਵੀ 786, ਇਹਨਾਂ ਦੇ ਸਹਿਯੋਗ ਨਾਲ ਹੀ ਮੈਂ ਇੱਥੇ ਖੜਾ, ਹਰੇਕ ਜਗ੍ਹਾ ਬੁਲਾਉਂਦਾ ਮੇਰਾ ਭਰਾ। ਸੋ ਬਹੁਤ ਧੰਨਵਾਦ ਇਹਦਾ। ਸੋ ਧੀਆਂ ਵਾਲਾ ਵੀਰੇ ਹਾਰਮੋਨੀਅਮ ਰੱਖ ਲਿਓ ਗੱਲਾਂ। ਕਿ ਸਾਡਾ ਵੀ ਜੀ ਕਰਦਾ ਗਾਈਏ ਵੀਰਾਂ ਦੀਆਂ ਘੋੜੀਆਂ, ਇਹ ਚੰਦਰਾ ਜੱਗ ਗਾਉਣ ਦਿੰਦਾ ਨੀ। ਪੁੱਤਾਂ ਤੋਂ ਪਹਿਲਾਂ ਧੀਆਂ ਤਾਈਓ ਨੇ ਹੁੰਦੀਆਂ, ਮਗਰੋਂ ਜੱਗ ਹੋਣ ਦਿੰਦਾ ਨੀ। ਨੀ ਮਾਂ ਮਗਰੋਂ ਜੱਗ ਹੋਣ ਦਿੰਦਾ ਨੀ। ਕਿ ਤੀਜੇ ਮਹੀਨੇ ਮੌਤ ਮੇਰੀ ਦੇ ਹੋ ਜਾਣ ਹੁਕਮ ਨੀ ਜਾਰੀ, ਇੱਕ ਇੱਕ ਕਰਕੇ ਸਭੇ ਰਿਪੋਰਟਾਂ ਖੋਵਣ ਵਾਰੋ ਵਾਰੀ। ਕੁੱਖ ਦੇ ਵਿੱਚ ਮਾਰ ਮਕਾਉਂਦਾ, ਕੁੱਖ ਦੇ ਵਿੱਚ ਮਾਰ ਮਕਾਉਂਦਾ ਮੈਨੂੰ ਇੱਕ ਡਾਕਟਰ ਮਾਂ, ਦੋ ਘੜੀਆਂ ਵੀ ਰੋਣ ਦਿੰਦਾ ਨੀ। ਪੁੱਤਾਂ ਤੋਂ ਪਹਿਲਾਂ ਧੀਆਂ ਤਾਈਓ ਨੇ ਹੁੰਦੀਆਂ, ਮਗਰੋਂ ਜੱਗ ਹੋਣ ਦਿੰਦਾ ਨੀ। ਨੀ ਮਾਂ ਮਗਰੋਂ ਜੱਗ ਹੋਣ ਦਿੰਦਾ ਨੀ। ਕਿ ਜਿਸ ਨੂੰ ਨਾਨਕ ਜੀ ਜੱਗ ਦੀ ਜਨਣੀ ਆਖ ਬੁਲਾ ਗਏ, ਕਿਉਂ ਅੱਜ ਉਸ ਧੀ ਦੇ ਜੰਮਣ ਤੇ ਘਰ ਘਰ ਮਾਤਮ ਛਾ ਗਏ। ਜਿਸ ਘਰ ਵਿੱਚ ਤਿੰਨ ਚਾਰ ਧੀਆਂ, ਕਿਉਂ ਕੋਈ ਪੁੱਤ ਨੂੰ ਘਰ ਉਸ ਦੇ ਵਿਆਹੁਣ ਦਿੰਦਾ ਨੀ। ਨੀ ਮਾਂ, ਮਗਰੋਂ ਜੱਗ ਹੋਣ ਦਿੰਦਾ ਨੀ। ਪੁੱਤਾਂ ਤੋਂ ਪਹਿਲਾਂ ਧੀਆਂ ਤਾਈਓ ਨੇ ਹੁੰਦੀਆਂ, ਮਗਰੋਂ ਜੱਗ ਹੋਣ ਦਿੰਦਾ ਨੀ। ਨੀ ਮਾਂ, ਮਗਰੋਂ ਜੱਗ ਹੋਣ ਦਿੰਦਾ ਨੀ। ਨੀ ਮਾਂ, ਮਗਰੋਂ ਜੱਗ ਹੋਣ ਦਿੰਦਾ ਨੀ। ਸੋ ਜੇ ਚੰਗਾ ਲੱਗਾ ਹੋਵੇ ਤਾੜੀ ਜ਼ਰੂਰ ਮਾਰਿਓ। ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ।